ਅਗਰ ਤੁਸੀਂ ਸੋਚਣ ਦੇ ਕਿ ਸਟੋਰੀ ਚੈਨਲ ਕਿਵੇਂ ਬਣਾਉਣਾ ਹੈ ਅਤੇ ਕਿਵੇਂ ਕ੍ਰੀਏਟ ਕਰਨਾ ਹੈ, ਤੇ ਬਿਲਕੁਲ ਸਹੀ ਵੀਡੀਓ ਤੇ ਆਏ, ਪਹਿਲਾਂ ਸਟੋਰੀ ਵੇਖੋ।
ਬੰਦੇ ਦਾ ਨਾਮ ਰਵੀ ਸੀ। ਉਹ ਬਹੁਤ ਮਿਹਨਤੀ ਸੀ, ਪਰ ਲੋਕ ਉਸ ਦੀ ਕੋਈ ਵੈਲਿਊ ਨਹੀਂ ਕਰਦੇ ਸਨ। ਉਹ ਹਮੇਸ਼ਾ ਸੋਚਦਾ ਕਿ ਮੈਂ ਇੰਨਾ ਮਿਹਨਤ ਕਰਦਾ ਹਾਂ, ਪਰ ਲੋਕ ਮੇਰੀ ਕਦਰ ਕਿਉਂ ਨਹੀਂ ਕਰਦੇ? ਇੱਕ ਦਿਨ ਰਵੀ ਆਪਣੇ ਗੁਰੂ ਜੀ ਕੋਲ ਗਿਆ ਅਤੇ ਆਪਣੇ ਦਿਲ ਦੀ ਗੱਲ ਦੱਸ ਦਿੱਤੀ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, "ਬੇਟਾ, ਮੈਂ ਤੇਰੀ ਸਮੱਸਿਆ ਸਮਝ ਗਿਆ।"
ਤਾਂ ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਜੇਕਰ ਤੁਸੀਂ ਇਹੋ ਜਿਹਾ ਸਟੋਰੀ ਚੈਨਲ ਬਣਾ ਕੇ ਕ੍ਰੀਏਟ ਕਰਨਾ ਚਾਹੁੰਦੇ ਜੇ, 1000 ਸਬਸਕ੍ਰਾਈਬ ਅਤੇ 4000 ਘੰਟੇ ਦਾ ਵਾਚ ਟਾਈਮ ਪੂਰਾ ਕਰਨਾ ਚਾਹੁੰਦੇ ਜੇ, ਜੋ ਕਿ ਤੁਹਾਡਾ ਚੈਨਲ ਮੋਨੋਟਾਈਜ਼ ਹੋ ਕੇ ਅਤੇ ਤੁਸੀਂ ਪੈਸੇ ਕਮਾਉਣ ਲੱਗ ਜਾਓ, ਉਹ ਵੀ ਬਿਲਕੁਲ ਫ੍ਰੀ ਇਨਵੈਸਟ, ਕਿਸੇ ਚੀਜ਼ ਦੀ ਲੋੜ ਨਹੀਂ, ਸਿਰਫ ਆਪਾਂ ਨੂੰ ਫੋਨ ਦੀ ਅਤੇ ਡਾਟਾ ਦੀ ਲੋੜ ਹੈ। ਬਾਕੀ ਤੁਸੀਂ ਸਾਰਾ ਕੰਮ ਫੋਨ ਤੋਂ ਹੀ ਕਰ ਸਕਦੇ ਹੋ। ਤੇ ਚੈਨਲ ਸਟੋਰੀ ਦਾ ਤੁਹਾਨੂੰ ਪਤਾ ਬਹੁਤ ਹੀ ਸਕੋਪ ਹੈ ਅਤੇ ਸੁਣਨਾ ਵੀ ਲੋਕ ਬਹੁਤ ਪਸੰਦ ਕਰਦੇ ਆ। ਅਤੇ ਜੇਕਰ ਤੁਸੀਂ ਇਹੋ ਜਿਹਾ ਚੈਨਲ ਬਣਾ ਲੈਂਦੇ ਜੇ ਤੇ ਅਰਮਾਨ ਨਾਲ ਘਰੇ ਬੈਠੇ 20-30 ਹਜ਼ਾਰ ਰੁਪਏ ਅਰਮਾਨ ਨਾਲ ਪਾ ਸਕਦੇ ਜੇ। ਅਤੇ ਖਾਸ ਕਰ ਭੈਣਾਂ ਵੀ ਬਣਾ ਸਕਦੀਆਂ ਹਨ, ਜੋ ਘਰੇ ਵਿਹਲੀਆਂ ਆਪਣੇ ਕੰਮਕਾਜ ਤੋਂ ਵਿਹਲੀਆਂ ਹੋ ਜਾਂਦੀਆਂ ਹਨ ਅਤੇ ਉਹਨਾਂ ਕੋਲ ਥੋੜ੍ਹਾ ਬਹੁਤਾ ਟਾਈਮ ਬਚਦਾ, ਅਗਰ ਜੋ ਲੱਭਣ ਦੀਆਂ ਕਿ ਸਾਡੇ ਕੋਲ ਕੋਈ ਕੰਮ ਨਹੀਂ ਹੈਗਾ, ਤੇ ਇਹ ਚੈਨਲ ਤੁਸੀਂ ਕ੍ਰੀਏਟ ਕਰ ਸਕਦੇ ਜੇ। ਤਾਂ ਉਹ ਕਿਵੇਂ ਕਰਨੇ ਆ, ਤਾਂ ਚਲੋ ਵੀਡੀਓ ਸ਼ੁਰੂ ਕਰਦੇ। ਤੇ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ chat gpt ਦੇ ਵਿੱਚ। ਇੱਥੇ ਸਰਚ ਬਾਰ 'ਚ ਲਿਖਾਂਗੇ "ਆਪਣੀ ਵੈਲਿਊ ਵਧਾਉਣਾ ਸਿੱਖੋ"। ਸਿਰਫ ਮੈਂ ਟੌਪਿਕ ਦਿੱਤਾ ਤੇ ਅਗਾੜੀ ਮੈਂ ਲਿਖਤਾ ਮੋਟੀਵੇਸ਼ਨਲ ਸਟੋਰੀ ਇਨ Punjabi 800 ਵਰਡ, ਹੈ ਨਾ। ਆ ਵਾਈਟ ਵਾਲਾ ਐਰੋ ਜਿਹੜਾ ਨਿਸ਼ਾਨ ਲਾਇਆ, ਇਹਨੂੰ ਦੱਬ ਦੇਣਾ। ਦੱਬਣ ਤੋਂ ਬਾਅਦ ਦੇਖੋ ਜੀ, ਆਪਣੇ ਸਾਹਮਣੇ ਇਹਨੇ ਸਟੋਰੀ ਲਿਖਣੀ ਸ਼ੁਰੂ ਕਰ ਦਿੱਤੀ ਹੈ। ਜਿੱਦਾਂ ਕਿ ਮੈਂ ਤੁਹਾਨੂੰ ਹਰ ਵਾਰੀ ਦੱਸਦੀ ਹਾਂ ਕਿ chat gpt ਦੇ ਵਿੱਚੋਂ ਮੈਂ ਮਤਲਬ ਕਿ ਸਟੋਰੀ ਲਿਖਾਉਂਦੀ ਹਾਂ, ਤਾਂ ਮੈਂ ਹਮੇਸ਼ਾ ਇੱਥੋਂ ਹੀ ਲਿਖਾਉਂਦੀ ਹਾਂ। ਤਾਂ ਤੁਹਾਡੇ ਸਾਹਮਣੇ ਵੇਖੋ ਲਿਖਣ ਦੀ, ਇਹ 'ਤੇ ਕੋਈ ਵੀ ਕਾਪੀਰਾਈਟ ਜਾਂ ਕੋਈ ਸਟ੍ਰਾਈਕ, ਕੋਈ ਵੀ ਕਿਸੇ ਚੀਜ਼ ਦਾ ਡਰ ਨਹੀਂ ਹੈਗਾ। ਤੁਸੀਂ ਸੋਚੋਗੇ ਕਿ ਨਹੀਂ, ਸਾਡਾ ਚੈਨਲ ਮੋਨੋਟਾਈਜ਼ ਨਹੀਂ ਹੋਣਾ, ਇਹ 'ਤੇ ਕੋਈ ਵੀ ਕਿਸੇ ਤਰੀਕੇ ਦਾ ਖਤਰਾ ਨਹੀਂ ਹੈਗਾ। ਤਾਂ ਦੇਖੋ ਜੀ, ਇਹਨੇ ਸਟੋਰੀ ਸਾਰੀ ਆਪਾਂ ਨੂੰ ਲਿਖ ਕੇ ਦੇ ਦਿੱਤੀ ਹੈ ਨਾ, ਨਤੀਜਾ ਵੀ ਲਿਖ ਦਿੱਤਾ ਵਾ A to Z। ਹੁਣ ਆਪਾਂ ਇਸ ਦਾ ਨਾ ਪ੍ਰੋਮਪਟ ਵੀ ਨਾਲ ਹੀ ਆਪਾਂ ਲਿਖਾਂਗੇ, ਇਹ ਤੋਂ chat gpt ਤੋਂ ਲਿਖਵਾਵਾਂਗੇ। ਤੇ ਇਹਦਾ ਜਿਹੜਾ ਪ੍ਰੋਮਪਟ ਲਿਖਣਾ ਤੇ ਉਹ ਥੋੜ੍ਹਾ ਜਿਹਾ ਮੈਂ ਲਿਖੇ ਹੋਏ ਵਰਡ ਤੇ ਉਹ ਮੈਂ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਾਂਗੀ, ਤੁਸੀਂ ਉਹ ਉੱਥੋਂ ਕਾਪੀ ਕਰਕੇ ਤੇ ਪ੍ਰੋਮਪਟ ਇਹਦਾ ਜਨਰੇਟ ਕਰਵਾ ਸਕਦੇ ਜੇ। ਇੰਗਲਿਸ਼ ਦੇ ਵਿੱਚ ਸਟੈਪ ਬਾਈ ਸਟੈਪ ਸਾਨੂੰ ਲਿਖ ਕੇ ਦਊਗਾ। ਤੇ ਆਹ ਦੇਖੋ ਜੀ, ਮੈਂ ਇੱਥੇ ਲਿਖਤਾ ਵਾ ਤੇ ਇਹ ਤੁਹਾਨੂੰ ਮੈਂ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੀ। ਤੇ ਇਹ ਸੀਨ ਬਾਈ ਸੀਨ ਸਾਨੂੰ ਸਕ੍ਰਿਪਟ ਦਊਗਾ, ਜਿਹਦੇ ਤੋਂ ਆਪਾਂ ਕੀ ਫੋਟੋ ਜਾਂ ਇਮੇਜ ਆਪਾਂ ਜਨਰੇਟ ਕਰਾਂਗੇ, ਤੁਹਾਡੇ ਸਾਹਮਣੇ ਮੈਂ ਕਰੂੰਗੀ। ਤੇ ਇਹਨੂੰ ਵਾਈਟ ਵਾਲੇ ਏਰੋ ਨੂੰ ਦੱਬ ਕੇ ਤੇ ਆਪਾਂ ਪ੍ਰੋਮਪਟ ਜਨਰੇਟ ਕਰਵਾ ਲੈਂਦੇ ਹਾਂ ਇਹਨਾਂ ਤੋਂ, ਹੈ ਨਾ। ਜਿੱਦਾਂ ਕਿ ਤੁਸੀਂ ਦੇਖਣ ਦੇ ਹੋ ਕਿ ਆਪਣੇ ਸਾਹਮਣੇ ਇਹਨਾਂ ਨੇ ਪ੍ਰੋਮਪਟ ਲਿਖਣਾ ਸ਼ੁਰੂ ਕਰ ਦਿੱਤਾ। ਸੀਨ 1, ਹੈ ਨਾ, ਇਮੇਜ ਪ੍ਰੋਮਪਟ ਹੋ ਗਿਆ, ਸੀਨ 2, ਸੀਨ 3, ਹੈ ਨਾ। ਇਹਨੇ ਲਿਖ ਕੇ ਆਪਾਂ ਨੂੰ ਦੇ ਦੇਣੇ, 6, 7, 8 ਭਾਗਾਂ 'ਚ ਦੇ ਦੂਗਾ। ਜਿੰਨੇ ਵੀ ਇਹਦੇ ਵਿੱਚ ਸੀਨ ਹੋਣਗੇ, ਉਸੇ ਤਰੀਕੇ ਨਾਲ ਸਾਨੂੰ ਸੀਨ ਦੇ ਦੂਗਾ, ਪ੍ਰੋਵਾਈਡ ਕਰੂਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਮਤਲਬ ਕਿ ਤੁਹਾਨੂੰ ਦੱਸਦੇ ਆ ਵੀ ਇਹਨੂੰ ਇਮੇਜ ਨੂੰ ਕਿੱਦਾਂ ਆਪਾਂ, ਤੇ ਆਪਣਾ ਪ੍ਰੋਮਪਟ ਉਹਨੇ ਸਾਰਾ ਲਿਖ ਕੇ ਦੇਤਾ ਤੇ ਹੁਣ ਇਹਦੀ ਇਮੇਜ ਕਿੱਦਾਂ ਕ੍ਰੀਏਟ ਕਰਨੀ, ਉਹ ਆਪਾਂ ਦੇਖ ਲੈਂਦੇ ਹਾਂ। ਤੇ ਆ ਪ੍ਰੋਮਪਟ ਦੇ ਉੱਤੇ ਟੈਪ ਕਰਾਂਗੇ, ਸਿਲੈਕਟ ਕਰਾਂਗੇ ਤੇ ਇਹਦੇ ਵਿੱਚੋਂ ਸੀਨ 1 ਦਾ ਮਤਲਬ ਕਿ ਜਿਹੜਾ ਹੈਗਾ ਨਾ ਇਮੇਜ ਪ੍ਰੋਮਪਟ 1 ਵਾਲਾ ਆਪਾਂ ਸਾਰਾ ਕਾਪੀ ਕਰਾਂਗੇ। ਕਾਪੀ ਕਰਨ ਤੋਂ ਬਾਅਦ ਆਪਾਂ ਫਿਰ ਚੱਲਦੇ ਹਾਂ ਬੈਕ ਕਰਕੇ ਤੇ ਆਪਾਂ ਫਿਰ ਚੱਲਦੇ ਹਾਂ ਗੂਗਲ ਵਿੱਚ। ਗੂਗਲ 'ਚ ਜਾ ਕੇ ਆਪਾਂ ਇੱਥੇ ਸਰਚ ਕਰਾਂਗੇ ਮੇਟਾ AI। ਇਹਨੂੰ ਕਰਕੇ ਪਹਿਲੀ ਵੈਬਸਾਈਟ ਆਉਂਦੀ ਹੈ ਮੇਟਾ AI, ਇਹਨੂੰ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਆਪਣੇ ਸਾਹਮਣੇ ਇਸ ਤਰੀਕੇ ਦਾ ਇੰਟਰਫੇਸ ਆਏਗਾ ਅਤੇ ਇੱਥੇ ਆ ਫੋਰਥ ਵਾਲੇ ਨੂੰ ਟੱਚ ਕਰਕੇ ਤੇ ਇੱਥੇ ਲਿਖਿਆ ਮੇਟਾ AI ਕੋ, ਹੈ ਨਾ। ਆਹ ਥੱਲੇ ਸਰਚ ਬਾਰ 'ਤੇ ਲਿਖਿਆ, ਸਰਚ ਬਾਰ 'ਚ ਆਪਾਂ ਲਿਖਾਂਗੇ ਕ੍ਰੀਏਟ ਇਮੇਜ ਆਫ। ਇਹ ਲਿਖ ਕੇ ਤੇ ਉਹ ਤੋਂ ਬਾਅਦ ਜਿਹੜਾ ਆਪਾਂ ਕਾਪੀ ਕੀਤਾ, ਉੱਥੋਂ ਪ੍ਰੋਮਪਟ ਲਿਆਂਦਾ ਵਾ, ਉਹ ਇਹਦੇ ਅਗਾੜੀ ਆਪਾਂ ਪੇਸਟ ਕਰ ਦੇਣਾ ਵਾ। ਪੇਸਟ ਕਰਕੇ ਇੰਨਾ ਜ਼ਰੂਰ ਧਿਆਨ ਰੱਖਿਓ ਕਿ ਆਪਾਂ ਇਹਨੂੰ ਮਤਲਬ ਕਿ ਸੀਨ Punjabi ਵਿੱਚ ਕ੍ਰੀਏਟ ਕਰਨਾ। ਜਿੱਥੇ ਏ ਯੰਗ ਲਿਖਿਆ ਨਾ, ਇਹਦੀ ਥਾਂ 'ਤੇ ਆਪਾਂ ਸਿੱਖ ਲਿਖ ਦੇਣਾ ਬਸ। ਇੰਨੀ ਕੁ ਮਿਸਟੇਕ ਆਪਾਂ ਮਤਲਬ ਕਿ ਕਰਨੀ ਇਹਦੇ ਵਿੱਚ, ਸਿੱਖ ਲਿਖ ਦੇਣਾ, ਸਿੱਖ ਯੰਗ, ਹੈ ਨਾ, Punjabi. ਤੇ ਆਪਣੇ ਸਾਹਮਣੇ Punjabi ਹੀ ਮਤਲਬ ਕਿ ਇਮੇਜ ਬਣ ਕੇ ਆਊ। ਜੇ ਤੁਸੀਂ ਨਹੀਂ ਲਿਖੋਗੇ ਤੇ ਉਹ ਫਿਰ ਹਿੰਦੀ ਵਾਲੇ ਭਈਏ ਵਾਂਗੂ ਆ ਜਾਊਗਾ ਉਸ ਤਰੀਕੇ ਦਾ, ਹੈ ਨਾ। ਇਹ ਤੁਸੀਂ ਲਿਖਣਾ ਜ਼ਰੂਰ ਆ। ਤੇ ਤੁਹਾਡੇ ਸਾਹਮਣੇ ਆ ਵੇਖੋ ਜੀ, ਆਪਾਂ ਵਾਈਟ ਵਾਲੇ ਐਰੋ 'ਤੇ ਕਲਿੱਕ ਕਰਤਾ ਸੀ। ਕਰਨ ਤੋਂ ਬਾਅਦ ਆ ਤੁਹਾਡੇ ਸਾਹਮਣੇ ਇਮੇਜ ਜਨਰੇਟ ਹੋ ਗਈਆਂ ਤੇ ਸਾਨੂੰ ਚਾਰ ਇਮੇਜ ਦਿੱਤੀਆਂ ਤੇ ਇੱਥੇ ਲਿਖਿਆ ਇਮੇਜ ਕ੍ਰੀਏਟ, ਹੈ ਨਾ, ਤੇ ਇਹ ਐਡਿਟ ਕਰੋ। ਇਹਨਾਂ ਦੇ ਉੱਤੇ ਦੱਬ ਕੇ ਤੇ ਇਹਨੂੰ ਆਪਾਂ ਮਤਲਬ ਕਿ ਟੱਚ ਕਰਕੇ ਤੇ ਇਹਨੂੰ ਐਨੀਮੇਟ ਕਰਾਂਗੇ, ਇਹ ਹਿੱਲਣ ਡੁੱਲਣ ਲੱਗ ਜਾਣਗੀਆਂ ਫੋਟੋਆਂ। ਤੇ ਜੇਕਰ ਤੁਸੀਂ ਉੱਦਾਂ ਹੀ ਡਾਊਨਲੋਡ ਕਰਨੀ ਤਾਂ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਉੱਦਾਂ ਵੀ ਡਾਊਨਲੋਡ ਕਰ ਸਕਦੇ। ਤੇ ਮੈਂ ਇਹਨੂੰ ਜਨਰੇਟ ਕਰਕੇ ਤੁਹਾਨੂੰ ਦਿਖਾਤਾ। ਫਿਰ ਆਪਾਂ ਪਹਿਲੇ ਵਾਲੇ ਨੂੰ ਦੱਬਾਂਗੇ ਤੇ ਆਹ ਨਿੱਕਾ ਜਿਹਾ ਐਰੋ ਇੱਥੇ ਸੇਵ ਵਾਲਾ ਦਿਖਣ ਦਿਆ, ਇਹਨੂੰ ਦੱਬ ਦੇਣਾ। ਦੱਬਣ ਤੋਂ ਬਾਅਦ ਆਪਣੀ ਇਮੇਜ ਡਾਊਨਲੋਡ ਹੋ ਜਾਣੀ ਹੈ। ਇਹ ਹੋ ਜਾਣੀ, ਮੁੜ ਕੇ ਦੂਸਰੀ ਵਾਲੀ ਕਰ ਲੈਣੀ ਹੈ। ਸਾਰੀਆਂ ਇਹਦਾ 1, 2, 3, ਸਾਰੀਆਂ ਜਿੰਨੀਆਂ ਵੀ ਹੈਗੀਆਂ, ਜਿੰਨੀ ਤੁਹਾਡੀ ਸਕ੍ਰਿਪਟ ਦੇ ਹਿਸਾਬ 'ਤੇ। ਜੇ ਤੁਹਾਨੂੰ ਚਾਰ ਚਾਹੀਦੀਆਂ, ਚਾਰ ਲੈ ਲਓ, ਦੋ ਚਾਹੀਦੀਆਂ, ਦੋ ਚਾਹੀਦੀਆਂ, ਜਿੰਨੀਆਂ ਤੁਸੀਂ ਕਰ ਸਕਦੇ ਜੀ ਓਨੀਆਂ ਕਰ ਲਓ, ਹੈ ਨਾ। ਅਤੇ ਇੱਥੇ ਇਸ ਤਰੀਕੇ ਨਾਲ ਜੀ ਇਮੇਜ ਜਨਰੇਟ ਹੋ ਜਾਂਦੀ ਹੈ ਅਤੇ ਬਿਲਕੁਲ ਫ੍ਰੀ ਆਫ ਕੋਸਟ ਹੈ। ਕੋਈ ਇਹਦੇ ਵਿੱਚ ਚਾਰਜ, ਡਾਟਾ, ਕੋਈ ਚੀਜ਼ ਨਹੀਂ ਲੱਗਦੀ। ਸਿਰਫ ਨੈੱਟ ਹੀ ਫੂਕਦਾ ਜਿਹੜਾ ਮਾੜਾ ਮੋਟਾ ਫੂਕਦਾ, ਬਾਕੀ ਕੋਈ ਚੀਜ਼ ਨਹੀਂ ਲੱਗਦੀ। ਸਿਰਫ ਇੱਕ ਵਾਰੀ ਤੁਸੀਂ ਲੋਗਿੰਗ ਜ਼ਰੂਰ ਕਰ ਲਿਓ ਜਦੋਂ ਤੁਸੀਂ ਓਪਨ ਕਰੋਗੇ। ਆਲਰੇਡੀ ਮੇਰਾ ਲੋਗਿੰਗ ਹੋਇਆ ਵਾ, ਹੈ ਨਾ। ਤੇ ਮੈਂ ਤੁਹਾਨੂੰ ਇੱਕ ਤੁਹਾਨੂੰ ਕਰਕੇ ਦਿਖਾਤੀ, ਹੁਣ ਮੈਂ ਦੂਜੀ ਵੀ ਤੁਹਾਨੂੰ ਕਰਤੇ। ਫਿਰ ਆਪਾਂ ਬੈਕ ਨੂੰ ਜਾ ਕੇ ਉੱਥੋਂ ਦੂਸਰੀ ਵਾਲੀ ਇਮੇਜ ਦਾ ਪ੍ਰੋਮਪਟ ਆਪਾਂ ਲੈ ਲੈਂਦੇ ਹਾਂ। ਇੱਥੋਂ ਮੈਂ ਕਾਪੀ ਕਰ ਲਿਆ ਵਾ। ਕਾਪੀ ਕਰਕੇ ਫਿਰ ਬੈਕ ਕਰਕੇ ਆਪਾਂ ਚੱਲਦੇ ਹਾਂ, ਹੈ ਨਾ, ਗੂਗਲ ਦੇ ਵਿੱਚ। ਤੇ ਇਹਨੂੰ ਗੂਗਲ ਨੂੰ ਓਪਨ ਕਰਕੇ ਫਿਰ ਆਪਾਂ ਦੂਜੀ ਇਮੇਜ ਜਨਰੇਟ ਕਰਕੇ ਤੁਹਾਨੂੰ ਮੈਂ ਦਿਖਾਉਂਦੀ ਉਸੇ ਤਰੀਕੇ ਨਾਲ। ਸਿਰਫ ਇਹਦੇ ਵਿੱਚ ਵੀ ਉਹ ਆਪਾਂ ਸਿੱਖ ਕਰ ਦੇਣਾ ਬਸ, ਇੱਥੇ ਸਿੱਖ ਵਿੰਗ, ਹੈ ਨਾ, ਲਿਖ ਦੇਣਾ ਵਾ। ਸਿੱਖ ਦਾ ਮਤਲਬ ਇਹ ਕਿ Punjabi ਬੰਦੇ ਆਉਣਗੇ, ਹੋਰ ਕੋਈ ਗੱਲ ਨਹੀਂ ਬਸ, ਅਤੇ ਹਿੰਦੀ ਨਹੀਂ ਆਉਣਗੇ। ਤੇ ਇਹ ਤਾਂ ਆਪਣੀ ਫੋਟੋ ਇਹ ਸਕ੍ਰਿਪਟ ਦੇ ਹਿਸਾਬ 'ਤੇ Punjabi ਬੰਦੇ ਆਪਾਂ ਨੂੰ ਮਿਲਣਗੇ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਦੂਸਰੇ ਵੀ ਜਨਰੇਟ ਹੁੰਦੀ। ਹੁਣ ਮੈਂ ਤੁਹਾਨੂੰ ਦੋ ਵਾਰੀ ਕਰਕੇ ਵਿਖਾ ਤਾ ਤੇ ਬਾਕੀ ਤੁਸੀਂ ਖੁਦ ਸਮਝਦਾਰ ਜੇ, ਤੁਸੀਂ ਆਪੇ ਕਰ ਸਕਦੇ ਆ। ਕਿੰਨੀਆਂ ਵਧੀਆ ਇਮੇਜ ਆ ਗਈ। ਜੇ ਤੁਸੀਂ ਉੱਦਾਂ ਵੀ ਡਾਊਨਲੋਡ ਕਰਨੀ, ਤੁਸੀਂ ਉੱਦਾਂ ਵੀ ਡਾਊਨਲੋਡ ਇਹਨਾਂ ਨੂੰ ਕਰ ਸਕਦੇ ਜੇ, ਪਰ ਮੈਂ ਐਨੀਮੇਟ ਕਰਨੀਆਂ ਵਾ। ਤੇ ਵੇਖੋ ਜੀ, ਚਾਰੇ ਦੇ ਚਾਰੇ ਐਨੀਮੇਟ ਹੋ ਗਈਆਂ, ਕਿੱਦਾਂ ਵਧੀਆ, ਹਨਾ। ਤੇ ਇਹਨੂੰ ਹੁਣ ਮੈਂ ਇੱਕ ਇੱਕ ਕਰਕੇ ਤੇ ਡਾਊਨਲੋਡ ਕਰ ਲੈਣੀ ਆ। ਅਤੇ ਡਾਊਨਲੋਡ ਕਰਨ ਤੋਂ ਬਾਅਦ ਫਿਰ ਤੇ ਤੁਸੀਂ ਇੱਥੇ ਅਨਲਿਮਿਟਿਡ ਇਮੇਜ ਕ੍ਰੀਏਟ ਕਰ ਸਕਦੇ ਜੇ, ਬੜੀਆਂ ਵਧੀਆ। ਤੁਹਾਨੂੰ ਕਿਸੇ ਵੈਬਸਾਈਟ 'ਤੇ ਜਾਣ ਦੀ ਲੋੜ ਨਹੀਂ, ਬਾਕੀ ਹੋਰ ਵੈਬਸਾਈਟਾਂ ਬਹੁਤ ਆ। ਤੇ ਹੁਣ ਆਪਾਂ ਇਹਨੂੰ ਕਰਾਂਗੇ ਐਡਿਟ। ਐਡਿਟ ਵਾਸਤੇ ਆਪਾਂ ਚੱਲਾਂਗੇ ਕਾਈਨ ਮਾਸਟਰ ਦੇ ਵਿੱਚ। ਤਾਂ ਆਪਾਂ ਲੌਂਗ ਵੀਡੀਓ ਬਣਾਉਣੀ ਹੈ ਤੇ ਇੱਥੇ ਆਪਾਂ ਕਰਾਂਗੇ 16:9 ਰੇਸ਼ੀਓ ਸਿਲੈਕਟ ਕਰਾਂਗੇ ਅਤੇ ਬਾਅਦ ਆਪਣੇ ਸਾਹਮਣੇ ਇਦਾਂ ਦਾ ਇੰਟਰਫੇਸ ਹੋ ਜਾਏਗਾ। ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੀ ਗੈਲਰੀ 'ਚੋਂ ਜਿਹੜੀਆਂ ਫੋਟੋਆਂ ਸਿਲੈਕਟ ਕਰਨੀਆਂ, ਜਿਹੜੀਆਂ ਤੁਸੀਂ ਐਡਿਟ ਕੀਤੀਆਂ ਸੀ, ਉਹ ਤੁਸੀਂ ਲੈ ਲੈਣੀਆਂ ਆਪਦੇ ਹਿਸਾਬ 'ਤੇ। ਅਤੇ ਮੈਂ ਜਿੰਨੀਆਂ ਮੈਨੂੰ ਲੋੜ ਹੈ ਤੇ ਮੈਂ ਵੀ ਲੈ ਲੈਂਦੀ ਹਾਂ।
ਅਤੇ ਲੈਣ ਤੋਂ ਬਾਅਦ ਫਿਰ ਆਪਾਂ ਸਭ ਤੋਂ ਪਹਿਲਾਂ ਆਪਣਾ ਮਿਊਜ਼ਿਕ ਦੀ ਲੋੜ ਪੈਣੀ, ਜਿਹਦੇ ਆਧਾਰ 'ਤੇ ਆਪਾਂ ਫੋਟੋਆਂ ਸੈੱਟ ਕਰਕੇ ਲਾਵਾਂਗੇ। ਤੇ ਆਪਾਂ ਜਾਵਾਂਗੇ ਆਡੀਓ ਦੇ ਵਿੱਚ, ਆਡੀਓ 'ਚ ਮਿਊਜ਼ਿਕ ਦੇ ਵਿੱਚ, ਤੇ ਇੱਥੇ ਮੈਂ ਆਪਣੇ ਫੋਲਡਰ ਦੇ ਵਿੱਚ ਇੱਕ ਆਡੀਓ ਸੇਵ ਕੀਤੀ ਸੀ ਤੇ ਉਹਦੇ ਵਿੱਚੋਂ ਮੈਂ ਲੈ ਲੈਂਦੀ ਹਾਂ ਟੈਕਸਟ ਟੂ ਸਪੀਚ ਦੇ ਵਿੱਚ ਆਪਣੀ, ਹੈ ਨਾ, ਕੀਮਤ ਮੈਂ ਇੱਥੇ ਸੇਵ ਕੀਤਾ, ਨਾਮ ਦਿੱਤਾ ਸੀ ਇਹਨੂੰ, ਤੇ ਮੈਂ ਪਲੱਸ ਦੇ ਆਈਕਨ 'ਤੇ ਦੱਬ ਕੇ ਤੇ ਮੈਂ ਆਡੀਓ ਲੈ ਲਈ ਆ।
ਆਪਣੀ ਵੈਲਿਊ ਵਧਾਉਣਾ ਸਿੱਖੋ। ਇੱਕ
ਆਡੀਓ ਨੂੰ ਮੈਂ ਜਿੱਦਾਂ ਜਿੱਦਾਂ ਸੁਣਾਂਗੀ, ਉਸੇ ਉਸੇ ਤਰੀਕੇ ਨਾਲ ਮੈਂ ਆਪਣੀਆਂ ਵੀਡੀਓ ਲਾਵਾਂਗੀ, ਹੈ ਨਾ। ਤਾਂ ਸਭ ਤੋਂ ਪਹਿਲਾਂ ਇਹਨੂੰ ਕਰਾਂਗੇ ਜ਼ੂਮ। ਜ਼ੂਮ ਇੱਥੇ ਇਹਨੂੰ ਟੱਚ ਕਰਾਂਗੇ, ਇੱਥੇ ਤਾਂ ਨੂੰ ਕਰਾਂਗੇ, ਇੱਥੇ ਜ਼ੂਮ ਦਾ ਆਪਸ਼ਨ ਆਉਂਦਾ ਤੇ ਥੱਲੇ ਵਾਲੇ ਜੇ ਉੱਤੇ ਵਾਲੇ ਜੇ ਦੋਵਾਂ ਨੂੰ ਥੋੜ੍ਹਾ ਥੋੜ੍ਹਾ ਜ਼ੂਮ ਕਰ ਦਾਂਗੇ, ਜਿੱਦਾਂ ਕਿ ਪੂਰੇ ਏਰੀਏ ਦੇ ਵਿੱਚ ਸਾਡੀ ਫੋਟੋ ਵਧੀਆ ਕਲਿੱਕ ਹੋ ਕੇ ਆ ਜੇ, ਹੈ ਨਾ, ਵੇਖਣ 'ਚ ਵੀ ਵਧੀਆ ਲੱਗੇ। ਤੇ ਲਾਉਣ ਤੋਂ ਬਾਅਦ ਇੱਥੇ ਆਪਾਂ ਇਹਨੂੰ ਲੋਕ ਲਾ ਦਾਂਗੇ ਤੇ ਸਟੈਪ ਬਾਈ ਸਟੈਪ ਜਿੰਨੀਆਂ ਹੈਗੀਆਂ ਨਾ ਸਾਰੀਆਂ ਆਪਾਂ ਮਤਲਬ ਕਿ ਇਸੇ ਤਰੀਕੇ ਨਾਲ ਜ਼ੂਮ ਕਰ ਦਾਂਗੇ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਸਾਰੀਆਂ ਜ਼ੂਮ ਕਰ ਲਿਓ ਜੇ, ਹੈ ਨਾ। ਤੇ ਬਾਕੀ ਆਡੀਓ ਜਿਹੜੀ ਮੈਂ ਲਈ ਸੀ ਤੇ ਉਹ ਆਡੀਓ ਮੈਂ ਟੈਕਸਟ ਟੂ ਸਪੀਚ ਤੋਂ ਡਾਊਨਲੋਡ ਕੀਤੀ ਸੀ। ਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸਿਆ, ਤੇ ਜੇਕਰ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ, ਮੈਂ ਉੱਤੇ ਦੁਬਾਰਾ ਫੇਰ ਇੱਕ ਵਾਰੀ ਵੀਡੀਓ ਬਣਾ ਦੂੰਗੀ ਵਾਇਸ ਵਾਲੀ। ਟੈਕਸਟ ਟੂ ਸਪੀਚ ਦੇ ਵਿੱਚ ਜਾ ਕੇ ਤੁਸੀਂ ਆਪਣੀ ਆਡੀਓ ਜਨਰੇਟ ਕਰ ਸਕਦੇ ਜੇ। ਤਾਂ ਉਸ ਤੋਂ ਬਾਅਦ ਆਪਾਂ ਲਾਵਾਂਗੇ ਬੈਕਗਰਾਉਂਡ ਮਿਊਜ਼ਿਕ। ਲੇਅਰ 'ਚ ਜਾਵਾਂਗੇ, ਮੀਡੀਆ 'ਚ ਜਾਵਾਂਗੇ, ਜਾ ਕੇ ਇੱਥੇ ਟੈਲੀਗ੍ਰਾਮ ਦੇ ਵਿੱਚ ਮੈਂ ਇੱਕ ਸੇਵ ਕੀਤੀ ਹੋਈ ਆ ਆਪਣੀ ਵੀਡੀਓ। ਉਹ ਵੀਡੀਓ ਲੈ ਕੇ ਤੇ ਉਹਦੇ ਵਿੱਚੋਂ ਆਡੀਓ ਨੂੰ ਆਪਾਂ ਵੱਖਰਾ ਕਰਨਾ, ਤੇ ਵੀਡੀਓ ਦਾ ਆਪਣਾ ਕੋਈ ਕੰਮ ਨਹੀਂ। ਤੇ ਆਹ ਆਡੀਓ ਵਾਲਾ ਆਪਸ਼ਨ ਹੈ, ਇਹਦੇ ਉੱਤੇ ਦੱਬ ਕੇ ਤੇ ਆਪਣੀ ਆਡੀਓ ਵੱਖਰੀ ਹੋ ਜਾਣੀ ਹੈ ਤੇ ਬਾਕੀ ਵੀਡੀਓ ਨੂੰ ਡਿਲੀਟ ਮਾਰ ਦਿਓ।
ਆਪਣੀ ਵੈਲਿਊ ਵਧਾਉਣਾ ਸਿੱਖੋ। ਇੱਕ
ਤਾਂ ਉਸ ਤੋਂ ਬਾਅਦ ਜਿਹੜੀ ਆਪਾਂ ਬੈਕਗਰਾਉਂਡ ਮਿਊਜ਼ਿਕ ਲਿਆ ਸੀ ਤੇ ਉਹਦੀ ਆਵਾਜ਼ ਥੋੜ੍ਹੀ ਜ਼ਿਆਦਾ ਹੈ ਤੇ ਇਹਦੀ ਆਪਾਂ ਵੋਲੀਅਮ ਥੋੜ੍ਹੀ ਜਿਹੀ ਘੱਟ ਕਰਾਂਗੇ। ਤੇ ਇੱਥੇ ਆਪਾਂ ਦੱਬਾਂਗੇ ਮਿਕਸਰ, ਤੇ ਮਿਕਸਰ ਤੋਂ ਬਾਅਦ ਆਪਾਂ ਇਹਦੀ ਥੋੜ੍ਹੀ ਜਿਹੀ ਆਡੀਓ ਘੱਟ ਕਰਾਂਗੇ, ਕਿੰਨੇ ਦੇ ਜਿੰਨੇ ਆਪਣੇ ਹਿਸਾਬ ਨਾਲ ਤੁਸੀਂ ਰੱਖ ਲਿਓ, ਜਿੱਦਾਂ ਤੁਹਾਨੂੰ ਸਹੀ ਲੱਗਦੀ ਹੈ, ਹੈ ਨਾ। ਤੇ ਮੈਂ ਇੱਥੇ 33 ਕਰਤੀ ਹੈ ਤੇ ਬਹੁਤ ਵਧੀਆ ਵਾ।
ਆਪਣੀ ਵੈਲਿਊ ਵਧਾਉਣਾ ਸਿੱਖੋ। ਇੱਕ ਵਾਰ ਦੀ ਗੱਲ ਹੈ।
ਤਾਂ ਤੁਸੀਂ ਦੇਖਿਆ ਸਾਰੀ ਵੀਡੀਓ ਆਪਣੀ ਬਣ ਕੇ ਤਿਆਰ ਆ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਜਦੋਂ ਆਪਾਂ ਹੌਲੀ ਹੌਲੀ ਬਣਾਉਣਾ ਸ਼ੁਰੂ ਕਰ ਦਈਏ ਤੇ ਝੱਟ ਬਣ ਕੇ ਤਿਆਰ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਲੇਅਰ 'ਚ ਜਾਵਾਂਗੇ, ਮੀਡੀਆ 'ਚ ਜਾਵਾਂਗੇ ਤੇ ਇੱਥੇ ਇੱਕ ਆਪਾਂ ਹੋਰ ਟੈਲੀਗ੍ਰਾਮ 'ਚ ਜਾ ਕੇ ਮੈਂ ਸੇਵ ਕੀਤੀ ਹੋਈ ਵੀਡੀਓ ਲੈ ਲਾਂਗੇ। ਲੈਣ ਤੋਂ ਬਾਅਦ ਫਿਰ ਇੱਥੇ ਇੱਕ ਬਰਾਈਟਿੰਗ ਵਾਲਾ ਆਪਸ਼ਨ ਆਉਂਦਾ ਵਾ, ਇਹਦੀ ਬਰਾਈਟ ਆਪਾਂ ਘੱਟ ਕਰਾਂਗੇ। ਜਿਹੜੇ ਆ ਨਿੱਕੇ ਨਿੱਕੇ ਜੁਗਨੂ ਜਿਹੇ ਆ ਨਾ, ਇਹ ਵਿੱਚ ਸਾਡੀ ਵੀਡੀਓ 'ਚ ਦਿਖਣਗੇ ਤੇ ਵਧੀਆ ਲੱਗਣਗੇ ਹੋਰ ਵੀ। ਤੇ ਇਹਦੀ ਬਰਾਈਟ ਆਪਾਂ ਬਿਲਕੁਲ ਘੱਟ ਕਰ ਦੇਣੀ ਜਿੰਨੀ ਤੁਹਾਨੂੰ ਸਹੀ ਲੱਗਦੀ ਹੈ, ਹੈ ਨਾ। ਤੇ ਇਹਨੂੰ ਮਤਲਬ ਕਿ ਥੋੜ੍ਹਾ ਜਿਹਾ ਸਕਰੋਲ ਕਰਕੇ ਵੱਡਾ ਕਰ ਲੈਣਾ, ਕਰਕੇ ਪੂਰੀ ਸਕਰੀਨ ਦੇ ਉੱਤੇ ਆਪਾਂ ਸੈੱਟ ਕਰ ਦੇਣਾ। ਇਹਨੂੰ ਕਰਨ ਤੋਂ ਬਾਅਦ ਆਹ ਵਧੀਆ ਲੱਗਦਾ, ਹੈ ਨਾ। ਤੇ ਜਦੋਂ ਆਹ ਲਾ ਦਈਏ ਤੇ ਇਹਦੇ ਨਾਲ ਨਾ ਜੁਗਨੂ ਜਿਹੇ ਜਿਹੜੇ ਨਿੱਕੇ ਨਿੱਕੇ ਥੱਲੇ ਨੂੰ ਭੂਰ ਜਿਹੀ ਡਿੱਗਦੀ, ਇਹ ਵਧੀਆ ਲੱਗਦੇ ਆ। ਤੇ ਇਹ ਵੀ ਜੇ ਤੁਸੀਂ ਕਹੋਗੇ ਤਾਂ ਮੈਂ ਆਪਣੇ ਟੈਲੀਗ੍ਰਾਮ ਚੈਨਲ 'ਤੇ ਪਾ ਦਾਂਗੀ, ਤੁਸੀਂ ਉੱਥੋਂ ਮਤਲਬ ਕਿ ਡਾਇਰੈਕਟ ਉੱਥੋਂ ਡਾਊਨਲੋਡ ਤੁਸੀਂ ਕਰ ਸਕਦੇ ਜੇ। ਤਾਂ ਬਾਕੀ ਆਪਣੀ ਵੀਡੀਓ ਬਣ ਕੇ ਬਿਲਕੁਲ ਤਿਆਰ ਆ। ਤਾਂ ਤੁਸੀਂ ਜਾ ਕੇ HD 720 pro, ਹੈ ਨਾ, 30 ਦੇ ਵਿੱਚ ਤੁਸੀਂ ਸੇਵ ਕਰ ਲੈਣੀ ਹੈ ਅਤੇ ਕਰਨ ਤੋਂ ਬਾਅਦ ਤੁਹਾਡੀ ਗੈਲਰੀ 'ਚ ਪਹੁੰਚ ਜਾਣੀ ਵੀਡੀਓ। ਤਾਂ ਸਾਰੀ ਐਡੀਟਿੰਗ ਤੁਹਾਨੂੰ ਮੈਂ ਦੱਸਤੀ ਬਿਲਕੁਲ ਆਸਾਨ ਤਰੀਕੇ ਨਾਲ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰਿਓ ਅਤੇ ਸਬਸਕ੍ਰਾਈਬ ਕਰ ਦਿਓ ਅਤੇ ਨਾਲੇ ਪਿਆਰਾ ਜਿਹਾ ਕਮੈਂਟ ਕਰ ਦਿਓ। ਬਾਕੀ ਤੁਸੀਂ ਵੀ ਵੀਡੀਓ ਬਣਾ ਕੇ ਚੈਨਲ ਕ੍ਰੀਏਟ ਕਰੋ ਔਰ ਕਰਕੇ ਆਪਣੇ ਪੈਸੇ ਖੁਦ ਦੇ ਕਮਾਓ, ਆਪਣੇ ਪੈਰਾਂ ਤੇ ਆਪ ਖਲੋ, ਕਿਸੇ ਦੇ ਉੱਤੇ ਨਿਰਭਰ।